ਕਰਦੇ ਹਾਂ ਜਾਣਕਾਰੀ ਸਾਂਝੀ ਕਿ ਆਹ ਖਲ ਦੀ ਖਾਦ ਬਣਾਈ ਆ। ਕੋਈ ਦਸ ਬਾਰਾਂ ਦਿਨ ਤੋਂ ਮੈਂ ਬਣਾ ਕੇ ਰੱਖੀ, ਉੱਤੇ ਬਾਲਟੀ ਦੇ ਵਿੱਚ ਪਾ ਕੇ ਇੱਕ ਕਿਲੋ ਪਾਈ ਸੀ ਤੇ ਉਹਦੇ ਵਿੱਚ ਦਸ ਲੀਟਰ ਪਾਣੀ ਪਾ ਤਾ। ਇਹ ਖਾਦ ਜਿਹੜੀ ਬਣ ਕੇ ਤਿਆਰ ਹੋ ਗਈ। ਇਹ ਖਾਦ ਜਿਹੜੀ ਹੁਣ ਮੈਂ ਇਹਨਾਂ ਪੌਦਿਆਂ ਨੂੰ ਪਾ ਰਿਹਾ ਸਾਰਿਆਂ ਨੂੰ। ਦੇਖੋ, ਇੱਦਾਂ ਕਰਕੇ ਗੂੜ ਗੂੜ ਕੇ ਲਾਗੇ ਲਾਗੇ ਪਾਉਣੀ ਆ ਇਹ ਨਾ ਗੂੜ ਕੇ। ਇਹ ਇਹਦਾ ਰਿਜ਼ਲਟ ਪਹਿਲੀ ਵਾਰੀ ਮੈਂ ਇਹਨਾਂ ਪੌਦਿਆਂ ਨੂੰ ਵੇਖਣਾ ਕੀ ਆ। ਅੱਗੇ ਮੈਂ ਹੋਰ ਖਾਦ ਪਾਈ ਸੀ, ਹੁਣ ਮੈਂ ਹੋ ਇਹਦੀ ਇਹਦੇ ਕੀ ਫਾਇਦੇ ਨੇ ਤੇ ਇਹਦਾ ਵੀ ਰਿਜ਼ਲਟ ਜਿਹੜਾ ਵਾ ਉਹ ਸਾਹਮਣੇ ਆ ਜਾਏਗਾ ਵੀ ਪੌਦਿਆਂ ਦੇ ਵਿੱਚ ਕਿੰਨਾ ਕੰਮ ਕਰਦੀ ਹੈ ਇਹ। ਇਹ ਖਾਦ ਇੱਦਾਂ ਲਾਗੇ ਲਾਗੇ ਪਾਉਣੀ ਬੂਟਿਆਂ ਦੇ, ਸਬਜ਼ੀਆਂ ਦੇ। ਠੀਕ ਆ ਜੀ। ਇਹ ਇਹ ਆਪਣੀ ਖਾਦ ਜਿਹੜੀ ਤਿਆਰ ਕਰਕੇ ਇਹ ਇਹਦੇ ਵਿੱਚ ਜਾਣਕਾਰੀ ਜਿਹੜੀ ਆ ਉਹ ਸਭ YouTube ਤੋਂ ਮੈਂ ਹਾਸਲ ਕੀਤੀ ਸੀ ਤੇ ਵਾਕਿਆ ਦਾ ਫਾਰਮੂਲਾ ਤਿਆਰ ਕਰਕੇ ਇਹ ਕੀ ਫਾਇਦੇ ਨੇ। ਉੱਧਰ ਮੈਂ ਅੱਗੇ ਪਾਈ ਆ ਭਿੰਡੀਆਂ ਨੂੰ, ਫਾਇਦਾ ਬਹੁਤ ਆ। ਭਿੰਡੀਆਂ ਦੇ ਵਿੱਚ ਮੈਂ ਪਾਈ ਸੀ ਤੇ ਕਾਫੀ ਅਸਰ ਹੋਇਆ ਉਹਦਾ। ਇਹਦੇ ਨਾਲ ਜਿਹੜਾ ਫਲ ਫਰੂਟ ਵੱਧ ਜਾਂਦਾ ਇਹਦਾ। ਇਸ ਤਰ੍ਹਾਂ ਕਰਕੇ ਜੜ੍ਹਾਂ ਦੇ ਲਾਗੇ ਲਾਗੇ ਪਾ ਦੇਣੀ, ਬਾਅਦ ਵਿੱਚ ਇਹਨੂੰ ਪਾਣੀ ਦੇ ਦੇਣਾ। ਠੀਕ ਆ ਜੀ, ਭਾਵੇਂ ਸ਼ਾਮਾਂ ਨੂੰ ਦੇ ਦਿਓ, ਭਾਵੇਂ ਅਗਲੇ ਦਿਨ ਦੇ ਦਿਓ। ਇਹਦੇ ਰਿਜ਼ਲਟ ਜਿਹੜੇ ਆ ਉਹ ਬਹੁਤ ਵਧੀਆ ਆਉਂਦੇ ਆ ਸਾਹਮਣੇ। ਇਸ ਤਰ੍ਹਾਂ ਕਰਕੇ ਇਹ ਖਾਦ ਤਿਆਰ ਕੀਤੀ ਗਈ, ਤਾਂ ਇਹਦੇ 'ਤੇ ਤਜਰਬਾ ਕੀਤਾ ਤਾਂ ਕਿ ਵਾਕਿਆ ਹੀ ਇਹੋ ਜਿਹੀ ਖਾਦ ਬਣ ਕੇ ਕਿੰਨਾ ਫਾਇਦਾ ਆਪਣੇ ਜ਼ਿਮੀਂਦਾਰਾਂ ਭਰਾਵਾਂ ਨੂੰ ਅਤੇ ਜਾਂ ਸਬਜ਼ੀਆਂ ਲਾਉਣ ਵਾਲਿਆਂ ਨੂੰ ਹੋ ਸਕਦਾ। ਇਸ ਤਰ੍ਹਾਂ ਕਰਕੇ ਇਹ ਇਕੱਤਰ ਕੀਤੀ ਜਾਣਕਾਰੀ, ਅਗਾਂਹ ਆਪ ਵਰਤ ਕੇ ਮੈਂ ਵੇਖਣ ਡਿਆ ਅਤੇ ਤੁਹਾਡੇ ਤੱਕ ਪਹੁੰਚਾ ਰਿਹਾ ਤਾਂ ਕਿ ਸਾਰਿਆਂ ਨੂੰ ਇਹਦੇ ਬਾਰੇ। ਮਹਿੰਗੀਆਂ ਦਵਾਈਆਂ ਲੈਂਦੇ ਜਿਹੜੇ ਆਪਾਂ ਮਹਿੰਗੀਆਂ ਖਾਦਾਂ ਲੈਂਦੇ ਹਾਂ, ਠੀਕ ਆ ਜੀ, ਅਤੇ ਘਰੇਲੂ ਖਾਦਾਂ ਜਿਹੜੀਆਂ ਆਪਾਂ ਪਾਉਂਦੇ ਹਾਂ ਉਹ ਜ਼ਹਿਰੀਲੇ ਤੱਤ ਹੀ ਪੈਦਾ ਕਰਦੀਆਂ ਸਬਜ਼ੀਆਂ 'ਚ। ਇਸ ਕਰਕੇ ਇਹੋ ਜਿਹੀਆਂ ਖਾਦਾਂ ਬਣਾ ਕੇ ਅਤੇ ਤਿਆਰ ਕਰਕੇ ਆਪਾਂ ਨੂੰ ਸਬਜ਼ੀ ਤਿਆਰ ਕਰਨੀ ਚਾਹੀਦੀ ਆ। ਇੱਥੇ ਹੀ ਸਮਾਪਤੀ ਕਰਦੇ ਹਾਂ, ਅਗਲੀ ਫੇਰ ਵੀਡੀਓ ਲੈ ਕੇ ਆਏ।